ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਮਹਾਂ ਸ਼ਿਵਰਾਤਰੀ ਦਾ ਮੌਕਾ ਆਉਣ ਵਾਲਾ ਹੈ ਜੀ, ਉਸ ਉੱਤੇ ਇਹ ਤਿੰਨ ਰਾਸ਼ੀ ਵਾਲੇ ਹੋ ਜਾਣਗੇ ਜੀ ਕਰੋੜਪਤੀ। ਇਹਨਾਂ ਦੀ ਕਿਸਮਤ ਪਲਟ ਜਾਵੇਗੀ। ਇਹਨਾਂ ਦਾ ਕਹਿ ਲਓ ਕਿ ਗੋਲਡਨ ਸਮਾਂ ਹੁਣ ਸ਼ੁਰੂ ਹੋਣ ਵਾਲਾ ਹੈ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਇੱਕ ਸੌ ਇੱਕ ਸਾਲਾਂ ਦੇ ਬਾਅਦ ਇਹ ਵੱਡੀ ਭਵਿੱਖਬਾਣੀ ਕਰ ਦਿੱਤੀ ਗਈ ਹੈ ਜੀ ਕਿ ਦੋ ਹਜ਼ਾਰ ਪੰਜੀ ਦੇ ਵਿੱਚ ਕਿ ਛੱਬੀ ਫਰਵਰੀ ਨੂੰ ਆਉਣ ਵਾਲੀ ਹੈ ਜੀ ਮਹਾਂ ਸ਼ਿਵਰਾਤਰੀ। ਉਸ ਮੌਕੇ ਇਹ ਤਿੰਨ ਰਾਸ਼ੀ ਵਾਲੇ ਹੋ ਜਾਣਗੇ ਜੀ ਕਰੋੜਪਤੀ। ਇਹਨਾਂ ਦੀ ਕਿਸਮਤ ਪਲਟ ਜਾਵੇਗੀ। ਇਹਨਾਂ ਦੀ ਕਿਸਮਤ ਹੁਣ ਇਹਨਾਂ ਦਾ ਪੂਰਾ ਹੀ ਸਾਥ ਦੇਣ ਵਾਲੀ ਹੈ, ਕਿਉਂਕਿ ਦੋਸਤੋ ਸ਼ਨੀ ਦੇਵ ਨੂੰ ਹੁਣ ਇਹਨਾਂ ਦੇ ਉੱਪਰ ਕਿਰਪਾ ਕਰਨ ਦਾ ਸਮਾਂ ਆ ਚੁੱਕਾ ਹੈ, ਜਿਸ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਨੂੰ ਵੱਡੀਆਂ ਵੱਡੀਆਂ ਅਪਾਰ ਖੁਸ਼ਖਬਰੀਆਂ ਤੇ ਸਫਲਤਾਵਾਂ ਮਿਲਣ ਵਾਲੀਆਂ ਹਨ, ਜਿਸ ਦੇ ਨਾਲ ਇਹਨਾਂ ਦੀ ਕਿਸਮਤ ਹੁਣ ਚਮਕ ਜਾਵੇਗੀ। ਇਸ ਦੇ ਨਾਲ ਦੋਸਤੋ ਹੁਣ ਇਹਨਾਂ ਨੂੰ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਵੀ ਆਰਥਿਕ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਇਕਵੰਜਾ ਸਾਲਾਂ ਦੇ ਬਾਅਦ ਸ਼ਨੀ ਦੇਵ ਹੁਣ ਇਹਨਾਂ ਤਿੰਨ ਰਾਸ਼ੀ ਵਾਲੇ ਜਾਤਕਾਂ ਤੋਂ ਬੇਹੱਦ ਹੀ ਪ੍ਰਸੰਨ ਹੋ ਚੁੱਕੇ ਹਨ, ਜਿਸ ਕਰਕੇ ਹੁਣ ਇਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਹੋਣ ਵਾਲੀ ਹੈ। ਇਹ ਕੰਮ ਇਸ ਲਈ ਹੋਵੇਗਾ ਕਿਉਂਕਿ ਇਹ ਸ਼ਨੀ ਦੇਵ ਦੇ ਭਗਤ ਬਹੁਤ ਹੀ ਲੰਮੇ ਸਮੇਂ ਤੋਂ ਸ਼ਨੀ ਦੇਵ ਦੇ ਨਾਮ ਦੇ ਉੱਤੇ ਵੱਡੇ ਵੱਡੇ ਦਾਨ ਪੁੰਨ ਅਤੇ ਉਹਨਾਂ ਦੀ ਭਗਤੀ ਕਰਦੇ ਆ ਰਹੇ ਹਨ, ਜਿਸ ਕਰਕੇ ਸ਼ਨੀ ਦੇਵ ਇਹਨਾਂ ਤਿੰਨ ਰਾਸ਼ੀ ਵਾਲੇ ਭਗਤਾਂ ਤੋਂ ਬੇਹੱਦ ਪ੍ਰਸੰਨ ਹੋ ਚੁੱਕੇ ਹਨ। ਦੋਸਤੋ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਅੱਜ ਤੱਕ ਇਹ ਭਵਿੱਖਬਾਣੀ ਜਿਹੜੀ ਕਰ ਦਿੱਤੀ ਜਾਂਦੀ ਹੈ, ਇਹ ਕਦੇ ਵੀ ਗਲਤ ਸਾਬਿਤ ਨਹੀਂ ਹੋਈ। ਇਸ ਲਈ ਤੁਹਾਨੂੰ ਇਸ ਵੀਡੀਓ ਦੇ ਵਿੱਚ ਬੜੀ ਹੀ ਇੰਪੋਰਟੈਂਟ ਜਾਣਕਾਰੀ ਮਿਲ ਜਾਵੇਗੀ, ਜਿਸ ਦੇ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿਹੜੇ ਰਾਸ਼ੀ ਵਾਲਿਆਂ ਦੀ ਕਿਸਮਤ ਪਲਟਣ ਵਾਲੀ ਹੈ। ਤੁਹਾਡੇ ਘਰ ਵਿੱਚ ਬਿਮਾਰੀਆਂ ਦਾ ਜੇਕਰ ਸੰਕਟ ਆਇਆ ਹੋਇਆ ਸੀ ਤਾਂ ਉਹ ਵੀ ਦੂਰ ਹੋ ਜਾਵੇਗਾ। ਬਿਮਾਰੀਆਂ ਵਰਗੀ ਪਰੇਸ਼ਾਨੀ ਤੁਹਾਡੇ ਘਰ ਵਿੱਚੋਂ ਕੋਹਾਂ ਦੂਰ ਚਲੀ ਜਾਵੇਗੀ, ਗਰੀਬੀ ਦੂਰ ਚਲੇ ਜਾਵੇਗੀ। ਤੁਹਾਡੇ ਘਰ ਵਿੱਚ ਹੁਣ ਬਰਕਤ ਬਣੀ ਰਹਿਣ ਵਾਲੀ ਹੈ। ਤੁਹਾਡੇ ਬੱਚਿਆਂ ਨੂੰ ਸ਼ਨੀ ਦੇਵ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਦੇ ਨਾਲ ਸਰਕਾਰੀ ਨੌਕਰੀ ਵੀ ਪ੍ਰਾਪਤ ਹੋਣ ਵਾਲੀ ਹੈ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਦੀ ਹੁਣ ਕੋਈ ਵੀ ਕਮੀ ਨਹੀਂ ਰਹਿ ਜਾਵੇਗੀ। ਇਹ ਰਾਸ਼ੀ ਵਾਲੇ ਹੁਣ ਕਰੋੜਪਤੀ ਹੋ ਜਾਣਗੇ। ਪਰ ਉਹ ਇਹਨਾਂ ਤਿੰਨ ਰਾਸ਼ੀ ਵਾਲੇ ਕਿਹੜੇ-ਕਿਹੜੇ ਹਨ, ਜਿਨ੍ਹਾਂ ਨੂੰ ਇਹ ਸਭ ਕੁਝ ਜਾਣਨ ਦੇ ਲਈ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਬੜਾ ਹੀ ਜ਼ਰੂਰੀ ਹੈ।
ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ, ਵੀਡੀਓ ਨੂੰ ਲਾਈਕ ਕਰ ਦੇਣਾ ਜੀ। ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਜਿਸ ਦੇ ਉੱਪਰ ਮਾਤਾ ਲਕਸ਼ਮੀ ਤੇ ਭਗਵਾਨ ਸ਼ਨੀ ਦੇਵ ਦੀ ਕਿਰਪਾ ਦ੍ਰਿਸ਼ਟੀ ਬਣ ਚੁੱਕੀ ਹੈ, ਉਹ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇੱਕ ਸੌ ਇੱਕ ਸਾਲਾਂ ਦੇ ਬਾਅਦ ਤੁਹਾਡੇ ਲਈ ਮਹਾਂ ਸੰਜੋਗ ਬਣਦਾ ਨਜ਼ਰ ਆ ਰਿਹਾ ਹੈ, ਕਿਉਂਕਿ ਭਵਿੱਖਬਾਣੀ ਤੁਹਾਡੀ ਹੁਣ ਸਾਬਿਤ ਸੱਚੀ ਹੋ ਜਾਵੇਗੀ। ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਛੱਬੀ ਫਰਵਰੀ ਨੂੰ ਆਉਣ ਵਾਲੀ ਹੈ ਜੀ ਮਹਾਂ ਸ਼ਿਵਰਾਤਰੀ। ਕੁੰਭ ਰਾਸ਼ੀ ਵਾਲਿਆਂ ਲਈ ਬਹੁਤ ਹੀ ਜ਼ਿਆਦਾ ਸ਼ੁਭ ਸਮਾਂ ਰਹਿਣ ਵਾਲਾ ਹੈ, ਕਿਉਂਕਿ ਇਹਨਾਂ ਦੇ ਘਰ ਵਿੱਚੋਂ ਹੁਣ ਸਾਰੇ ਹੀ ਦੁੱਖ ਦਲਿੱਦਰ ਮਿਟਣ ਵਾਲੇ ਹਨ। ਜੇਕਰ ਇਹਨਾਂ ਦੇ ਬਹੁਤ ਜ਼ਰੂਰੀ ਕੰਮ ਬੜੇ ਸਮੇਂ ਤੋਂ ਰੁਕੇ ਹੋਏ ਸਨ, ਉਹ ਵੀ ਹੁਣ ਸਫਲਤਾਪੂਰਵਕ ਪੂਰੇ ਹੋ ਜਾਣਗੇ, ਕਿਉਂਕਿ ਮਹਾਂ ਸ਼ਿਵਰਾਤਰੀ ਦਾ ਸਮਾਂ ਤੁਹਾਡੇ ਲਈ ਬੜਾ ਹੀ ਖੁਸ਼ਨੁਮਾ ਸਾਬਿਤ ਹੋ ਜਾਵੇਗਾ। ਸ਼ਨੀ ਦੇਵ ਦੀ ਅਪਾਰ ਕਿਰਪਾ ਦ੍ਰਿਸ਼ਟੀ ਦੇ ਨਾਲ ਸਾਰੇ ਹੀ ਕੰਮ ਇਹਨਾਂ ਦੇ ਹੁਣ ਸੰਪੂਰਨ ਹੋ ਜਾਣਗੇ ਅਤੇ ਉਸ ਤੋਂ ਬਾਅਦ ਇਹਨਾਂ ਦਾ ਸਮਾਂ ਬਹੁਤ ਹੀ ਜ਼ਿਆਦਾ ਬਿਹਤਰ ਤੇ ਸ਼ੁਭ ਰਹਿਣ ਵਾਲਾ ਹੈ। ਘਰ ਦੇ ਵਿੱਚ ਵੱਡੀ ਮਾਤਰਾ ਵਿੱਚ ਮਾਇਆ ਦਾ ਆਗਮਨ ਹੋ ਜਾਵੇਗਾ। ਅਜਿਹਾ ਇਸ ਲਈ ਹੋਵੇਗਾ ਕਿਉਂਕਿ ਇਹਨਾਂ ਦੇ ਵਿਦੇਸ਼ ਵਿੱਚ ਬੈਠੇ ਪੁੱਤਰ ਨੂੰ ਸਰਕਾਰੀ ਨੌਕਰੀ ਮਿਲ ਸਕਦੀ ਹੈ, ਜਿਸ ਕਾਰਨ ਘਰ ਵਿੱਚ ਧਨ ਦੌਲਤ ਦੀ ਕੋਈ ਵੀ ਹੁਣ ਕਮੀ ਨਹੀਂ ਰਹਿ ਜਾਵੇਗੀ ਅਤੇ ਇਹਨਾਂ ਦੀ ਹੁਣ ਜਨਮਾਂ ਜਨਮਾਂ ਦੀ ਗਰੀਬੀ ਜਿਹੜੀ ਹੈ ਉਹ ਮਿਟਣ ਵਾਲੀ ਹੈ। ਜੇਕਰ ਇਹ ਚਾਹੁੰਦੇ ਹਨ ਕਿ ਸ਼ਨੀ ਦੇਵ ਦਾ ਆਸ਼ੀਰਵਾਦ ਇਹਨਾਂ ਦੇ ਉੱਪਰ ਹਮੇਸ਼ਾ ਲਈ ਬਣਿਆ ਰਹੇ, ਤੇ ਇਹਨਾਂ ਨੂੰ ਸ਼ਨੀਵਾਰ ਦੇ ਦਿਨ ਗਰੀਬਾਂ ਨੂੰ ਸਰ੍ਹੋਂ ਦਾ ਤੇਲ ਜ਼ਰੂਰ ਦਾਨ ਕਰਨਾ ਚਾਹੀਦਾ ਹੈ। ਇਸ ਦਾਨ ਨੂੰ ਕਰਨ ਦੇ ਨਾਲ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡੀ ਤਰੱਕੀ ਹਾਸਿਲ ਹੋ ਜਾਵੇਗੀ, ਜਿਸ ਦੇ ਨਾਲ ਇਹਨਾਂ ਦੀ ਖੁਸ਼ੀ ਦਾ ਹੁਣ ਕੋਈ ਵੀ ਟਿਕਾਣਾ ਨਹੀਂ ਰਹਿ ਜਾਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇੱਕ ਸੌ ਇੱਕ ਸਾਲਾਂ ਦੇ ਬਾਅਦ ਤੁਹਾਡੇ ਲਈ ਬਹੁਤ ਹੀ ਵੱਡੀ ਭਵਿੱਖਬਾਣੀ ਕਰ ਦਿੱਤੀ ਗਈ ਹੈ ਕਿ ਛੱਬੀ ਫਰਵਰੀ ਨੂੰ ਆਉਣ ਵਾਲੀ ਮਹਾਂ ਸ਼ਿਵਰਾਤਰੀ ਦੇ ਮੌਕੇ ਮਕਰ ਰਾਸ਼ੀ ਵਾਲੇ ਜਾਤਕਾਂ ਦੀ ਕਿਸਮਤ ਨੂੰ ਹੁਣ ਪਲਟ ਕੇ ਰੱਖ ਦੇਵੇਗੀ। ਜੇਕਰ ਇਹ ਆਪਣੇ ਪਿਛਲੇ ਸਮੇਂ ਵਿੱਚ ਗਰੀਬੀ ਵਗੈਰਾ ਦਾ ਸਾਹਮਣਾ ਕਰਦੇ ਆ ਰਹੇ ਸਨ, ਤਾਂ ਹੁਣ ਇਹਨਾਂ ਦੀ ਗਰੀਬੀ ਹਮੇਸ਼ਾ ਦੇ ਲਈ ਸਮਾਪਤ ਹੋਣ ਵਾਲੀ ਹੈ, ਕਿਉਂਕਿ ਜੇਕਰ ਤੁਸੀਂ ਸ਼ਿਵਰਾਤਰੀ ਦੇ ਤਿਉਹਾਰ ਉੱਤੇ ਆਪਣਾ ਕੋਈ ਵੀ ਨਵਾਂ ਬਿਜ਼ਨਸ ਦਾ ਕੰਮ ਕਰ ਲੈਂਦੇ ਹਨ, ਜਿਵੇਂ ਕੱਪੜੇ ਦਾ ਬਿਜ਼ਨਸ ਜਾਂ ਕੋਈ ਹੋਰ ਵੱਡਾ ਸ਼ੋਰੂਮ ਖੋਲ੍ਹ ਲੈਂਦੇ ਹੋ, ਤਾਂ ਇਹ ਤੁਹਾਡੇ ਲਈ ਬੜਾ ਹੀ ਸ਼ੁਭ ਸਾਬਿਤ ਹੋ ਜਾਵੇਗਾ। ਇਸ ਕੰਮ ਦੇ ਵਿੱਚ ਲੱਖਾਂ ਕਰੋੜਾਂ ਰੁਪਏ ਦਾ ਤੁਹਾਨੂੰ ਮੁਨਾਫਾ ਹੋਣ ਵਾਲਾ ਹੈ, ਜਿਸ ਨਾਲ ਇਹਨਾਂ ਦੇ ਘਰ ਵਿੱਚ ਖੁਸ਼ਹਾਲੀ ਤੇ ਬਰਕਤ ਵਾਸ ਕਰ ਜਾਵੇਗੀ। ਇਹਨਾਂ ਦੀ ਜ਼ਿੰਦਗੀ ਵਿੱਚ ਹੁਣ ਪੈਸੇ ਦੀ ਕੋਈ ਵੀ ਕਮੀ ਨਹੀਂ ਰਹਿ ਜਾਵੇਗੀ।
ਇਹਨਾਂ ਦਾ ਵੱਡੇ ਵੱਡੇ ਅਮੀਰ ਲੋਕਾਂ ਦੇ ਨਾਲ ਉੱਠਣਾ ਬਹਿਣਾ ਹੋ ਜਾਵੇਗਾ। ਰਿਸ਼ਤੇਦਾਰ ਵੀ ਹੁਣ ਇਹਨਾਂ ਦੀ ਤਾਰੀਫ ਕਰਨਗੇ, ਇਹਨਾਂ ਦੇ ਨਾਲ ਮਿਲ ਕੇ ਰਹਿਣ ਲਈ ਕਹਿਣਗੇ, ਕਿਉਂਕਿ ਇਹਨਾਂ ਦਾ ਹੁਣ ਸਮਾਜ ਵਿੱਚ ਮਾਨ ਸਨਮਾਨ ਵਧਣ ਵਾਲਾ ਹੈ। ਮੁਨਾਫੇ ਜਿਹੜੇ ਹਨ ਹੁਣ ਇਹਨਾਂ ਦੇ ਲਈ ਬੜੇ ਹੀ ਚੰਗੇ ਸਾਬਿਤ ਹੋ ਜਾਣਗੇ। ਅਜਿਹੇ ਸਮੇਂ ਦੇ ਵਿੱਚ ਸ਼ਨੀ ਦੇਵ ਮਹਾਰਾਜ ਦੀ ਅਪਾਰ ਕਿਰਪਾ ਦ੍ਰਿਸ਼ਟੀ ਇਹਨਾਂ ਤੇ ਬਣਨ ਵਾਲੀ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਦੋਸਤੋ, ਇਸ ਵਾਰ ਸ਼ਿਵਰਾਤਰੀ ਦਾ ਤਿਉਹਾਰ ਤੁਹਾਡੇ ਲਈ ਬੜੀਆਂ ਹੀ ਵੱਡੀਆਂ ਖੁਸ਼ਖਬਰੀਆਂ ਲੈ ਕੇ ਆਉਣ ਵਾਲਾ ਹੈ, ਕਿਉਂਕਿ ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਕਿਸੇ ਬੱਚੇ ਦਾ ਰਿਸ਼ਤਾ ਬਹੁਤ ਸਮੇਂ ਤੋਂ ਰੁਕਿਆ ਹੋਇਆ ਹੈ, ਉਸ ਦਾ ਰਿਸ਼ਤਾ ਹੁਣ ਸੰਪੂਰਨ ਹੋ ਜਾਵੇਗਾ, ਕਿਉਂਕਿ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਸ਼ਨੀ ਦੇਵ ਮਹਾਰਾਜ ਤੇ ਮਾਤਾ ਲਕਸ਼ਮੀ ਤੁਹਾਡੇ ਤੇ ਅਸੀਮ ਕਿਰਪਾ ਬਣਾ ਰਹੇ ਹਨ। ਇਸ ਤੋਂ ਇਲਾਵਾ ਤੁਹਾਡੇ ਘਰ ਦੇ ਵਿੱਚ ਜੇਕਰ ਕੋਈ ਔਰਤ ਲੰਮੇ ਸਮੇਂ ਤੋਂ ਬੇਔਲਾਦ ਸੀ, ਬੱਚੇ ਨੂੰ ਤਰਸ ਰਹੀ ਸੀ, ਉਸ ਔਰਤ ਨੂੰ ਬੱਚੇ ਦਾ ਸੁੱਖ ਪ੍ਰਾਪਤ ਹੋ ਜਾਵੇਗਾ। ਅਜਿਹਾ ਸ਼ਨੀ ਦੇਵ ਦੀ ਅਪਾਰ ਕਿਰਪਾ ਦ੍ਰਿਸ਼ਟੀ ਦੇ ਨਾਲ ਹੋਣ ਵਾਲਾ ਹੈ। ਤੁਹਾਡੇ ਘਰ ਵਿੱਚ ਆਉਣ ਵਾਲੇ ਸਮੇਂ ਵਿੱਚ ਦੁੱਖਾਂ ਦਾ ਖਾਤਮਾ ਹੋ ਜਾਵੇਗਾ। ਸ਼ਨੀ ਦੇਵ ਦਾ ਆਸ਼ੀਰਵਾਦ ਇਸ ਤਰ੍ਹਾਂ ਤੁਹਾਡੇ ਤੇ ਬਣਿਆ ਹੋਇਆ ਹੈ। ਸ਼ਨੀਵਾਰ ਦੇ ਦਿਨ ਕਿਸੇ ਸਾਧੂ ਨੂੰ ਸਾਧੂ ਰੰਗ ਦੇ ਕੱਪੜੇ ਜ਼ਰੂਰ ਦਾਨ ਕਰੋ, ਤਾਂ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਤਰੱਕੀ ਮਿਲ ਜਾਵੇ ਤੇ ਭਗਵਾਨ ਸ਼ਨੀ ਦੇਵ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਣ। ਤੁਹਾਨੂੰ ਕਦੇ ਵੀ ਕਿਸੇ ਗੱਲ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਦੋਸਤੋ, ਇਹ ਸਨ ਜੀ ਉਹ ਤਿੰਨ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਇਸ ਸਮੇਂ ਪਲਟਣ ਵਾਲੀ ਹੈ। ਧੰਨਵਾਦ।